तलवाड़ा बस स्टैंड के समीप बने मोहल्ला क्लिनिक का उद्घाटन विधायक कर्मवीर सिंह घुम्मन ने किया। बस स्टैंड तलवाड़ा के समीप बने आम आदमी पार्टी के मोहल्ला क्लिनिक का उद्घाटन किया है। हलका दसूहा के विधायक कर्मवीर सिंह घुम्मन ने बताया कि इस मोहल्ला क्लिनिक में 38 प्रकार के टेस्ट और दवाइयां फ्री में वितरित की जाएगी।
ਅੱਜ ਜਿੱਥੇ ਮੈਂ ਬਹੁਤ ਖੁਸ਼ੀ ਨਾਲ ਇਹ ਦੱਸਣਾ ਚਾਹੁੰਦਾ ਕਿ ਸਾਡੇ ਤਲਵਾੜਾ ਸ਼ਹਿਰ ਨੂੰ ਬਹੁਤ ਵੱਡੀ ਇੱਕ ਜਿਹੜੀ ਸੌਗਾਤ ਆ ਮਿਲੀ ਹੈ ਔਰ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਆਪਣੇ ਵੱਲੋਂ, ਆਪਣੇ ਸਮੁੱਚਾ ਤਲਵਾੜਾ ਵਾਸੀਆਂ ਵੱਲੋਂ, ਜਿਨ੍ਹਾਂ ਨੇ ਸਾਡੇ ਤਲਵਾੜਾ ਸ਼ਹਿਰ ਨੂੰ ਆਮ ਆਦਮੀ ਕਲੀਨਿਕ ਜਿਹੜਾ ਦਿੱਤਾ ਹੈ। ਔਰ ਅੱਜ ਅਸੀਂ ਉਹਦਾ ਉਦਘਾਟਨ ਸਾਰਿਆਂ ਨੇ ਰਲ ਮਿਲ ਕੇ, ਮੇਰੇ ਨਾਲ ਮਾਨਯੋਗ ਐਸਐਮਓ ਸਾਹਿਬ ਪੂਰੀ ਸਾਹਿਬ ਔਰ ਇੱਥੋਂ ਦੇ ਸਾਰੇ ਸਟਾਫ ਦੀ ਜਿਹੜੀ ਟੀਮ ਹੈ ਨਵੀਂ, ਡਾਕਟਰ ਸਾਹਿਬਾਨ ਨੇ, ਫਾਰਮਾਸਿਸਟ ਆ, ਉਹ ਇੱਥੇ ਹਾਜ਼ਰ ਨੇ ਔਰ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਇੱਕ ਆਮ ਆਦਮੀ ਕਲੀਨਿਕ ਦਾ ਅੱਜ ਜਿਹੜੇ ਬੱਸ ਸਟੈਂਡ ਦੇ ਉਦਘਾਟਨ ਕੀਤਾ ਹੈ। ਔਰ ਮੈਨੂੰ ਬੜੀ ਉਮੀਦ ਹੈ ਕਿ ਜਿਹੜਾ ਇਹ ਆਮ ਆਦਮੀ ਕਲੀਨਿਕ ਆ, ਇਹਦੇ ਵਿੱਚ ਬਹੁਤ ਲੋਕਾਂ ਨੂੰ ਲਾਭ ਹੋਣ ਵਾਲਾ ਹੈ, ਕਿਉਂਕਿ ਇੱਥੇ 80 ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਨੇ ਬਿਲਕੁਲ ਇਹ ਫ੍ਰੀ ਦੇ ਵਿੱਚ ਲੋਕਾਂ ਨੂੰ ਅਵੇਲੇਬਲ ਹੋਣਗੀਆਂ ਔਰ ਨਾਲ ਹੀ 38 ਤਰ੍ਹਾਂ ਦੇ ਟੈਸਟ ਨੇ ਜਿਹੜੇ ਉਹ ਵੀ ਲੋਕਾਂ ਨੂੰ ਇੱਥੇ ਬਿਲਕੁਲ ਫ੍ਰੀ ਦੇ ਵਿੱਚ ਹੋਣਗੇ। ਔਰ ਜਿਹੜਾ ਵਰਕਿੰਗ ਡੇਜ਼ ਦੇ ਵਿੱਚ ਜਿਹੜਾ ਆਮ ਆਦਮੀ ਕਲੀਨਿਕ ਲੋਕਾਂ ਦੇ ਵਾਸਤੇ ਖੋਲ੍ਹਿਆ ਜਾਵੇ ਕਰੇਗਾ ਔਰ ਤਲਵਾੜਾ ਸ਼ਹਿਰ ਦੇ ਆਲੇ ਦੁਆਲੇ ਜਿੰਨੇ ਵੀ ਕੋਈ ਮੁਹੱਲੇ ਨੇ, ਜਿਹੜੇ ਲੋਕ ਮਹਿੰਗੀਆਂ ਦਵਾਈਆਂ ਨਹੀਂ ਖਰੀਦ ਸਕਦੇ, ਉਹ ਇੱਥੇ ਆ ਕੇ ਦਵਾਈਆਂ ਲੈ ਸਕਦੇ ਨੇ, ਆਪਣੇ ਟੈਸਟ ਕਰਵਾ ਸਕਦੇ ਨੇ, ਆਪਣਾ ਇਲਾਜ ਇੱਥੇ ਕਰਵਾ ਸਕਦੇ ਨੇ। ਔਰ ਅਸੀਂ ਸਾਰੇ ਤਲਵਾੜਾ ਵਾਸੀ, ਕਿਉਂਕਿ ਇਹ ਇਲਾਕਾ ਜਿਹੜਾ ਕੰਢੀ ਦਾ ਇਲਾਕਾ, ਇਹ ਮੁੱਢਲੀਆਂ ਸਹੂਲਤਾਂ ਤੋਂ, ਸਿਹਤ ਸਹੂਲਤਾਂ ਤੋਂ ਸੱਖਣਾ ਸੀਗਾ ਔਰ ਮੈਨੂੰ ਲੱਗਦਾ ਕਿ ਇਹਦੇ ਨਾਲ ਜਿੱਥੇ ਬਹੁਤ ਲੋਕਾਂ ਨੂੰ ਇੱਕ ਰਾਹਤ ਮਿਲਣ ਵਾਲੀ ਹੈ। ਔਰ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਡਾਕਟਰ ਬਲਬੀਰ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਸਾਨੂੰ ਇੱਕ ਤੋਹਫਾ ਤਲਵਾੜਾ ਵਾਸੀਆਂ ਨੂੰ ਦਿੱਤਾ।
ਸਰ, ਕਈ ਵਾਰੀ ਦੇਖਿਆ ਜਾਂਦਾ ਵੀ ਉਨੀਆਂ ਫੈਸਿਲਿਟੀਆਂ ਉੱਥੇ ਨਹੀਂ ਹੁੰਦੀਆਂ ਵੀ ਜਿੰਨੀਆਂ ਮਤਲਬ ਜਨਤਾ ਨੂੰ ਚਾਹੀਦੀਆਂ ਹੁੰਦੀਆਂ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਜਿਹੜੀਆਂ ਗੱਲਾਂ ਕਹੀਆਂ ਨੇ, ਇੱਕ ਤਾਂ ਡਾਕਟਰ ਸਾਹਿਬ ਨਵੇਂ ਨੇ, ਬਿਲਕੁਲ ਫਰੈਸ਼ ਡਾਕਟਰ ਭਰਤੀ ਹੋਏ ਨੇ, ਇਲਾਜ ਵਧੀਆ ਕਰਨਗੇ ਲੋਕਾਂ ਨੇ ਜਿਹੜੀ ਇਹ ਕਰ ਸਕਦੇ ਨੇ, ਔਰ ਜਿਹੜੀਆਂ ਦਵਾਈਆਂ ਇੱਥੇ ਬਿਲਕੁਲ ਫ੍ਰੀ ਮਿਲਣੀਆਂ ਨੇ ਔਰ ਟੈਸਟ ਜਿਹੜੇ ਬਿਲਕੁਲ ਇੱਥੇ ਫ੍ਰੀ ਹੋਣੇ ਨੇ। ਕੋਈ ਜਿਹੜੀਆਂ ਚੀਜ਼ਾਂ ਦੇ ਸਕਦੇ ਨੇ ਇੱਥੇ ਜ਼ਰੂਰ ਦੇਣਗੇ। ਔਰ ਬਾਕੀ ਜਿਹੜੇ ਸਿਵਲ ਹਸਪੀਟਲ ਦੇ ਹੈਗੇ ਆ, BBMB ਦਾ ਹਸਪੀਟਲ ਆ, ਸਾਡਾ ਭੋਲ ਹਸਪੀਟਲ ਆ, ਉਹਨੂੰ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਪਗ੍ਰੇਡ ਕਰਨ ਜਾ ਰਹੇ ਹਾਂ ਔਰ ਉੱਥੇ ਵੀ ਜਿਹੜੀਆਂ ਇੱਥੋਂ ਸਹੂਲਤਾਂ ਨਹੀਂ ਮਿਲਣਗੀਆਂ, ਉਹ ਉੱਥੇ ਜਾ ਕੇ ਮਿਲਣਗੀਆਂ।
ਸਰ, ਅੱਜ ਤਲਵਾੜਾ ਬੱਸ ਮੇਨ ਬੱਸ ਸਟੈਂਡ ਦੇ ਕੋਲ ਅੱਜ ਮੁਹੱਲਾ ਕਲੀਨਿਕ ਦੀ ਓਪਨਿੰਗ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਤਲਵਾੜਾ ਵਾਸੀਆਂ ਲਈ ਬਹੁਤ ਜ਼ਿਆਦਾ ਖੁਸ਼ੀ ਦਾ ਦਿਨ ਹੈ, ਕਿਉਂਕਿ ਇੱਥੇ ਜਿਹੜੀਆਂ ਬੇਸਿਕ ਫੈਸਿਲਿਟੀਜ਼ ਹੈਗੀਆਂ ਉਹ ਬਹੁਤ ਘੱਟ ਸਨ ਪਹਿਲੇ। BBMB ਦੇ ਵਿੱਚ ਡਾਕਟਰਸ ਦੀ ਘਾਟ ਹੋਣ ਕਰਕੇ ਤਲਵਾੜਾ ਵਾਸੀਆਂ ਨੂੰ, ਸਪੈਸ਼ਲੀ ਜਿਹੜਾ ਮਾਰਕੀਟ ਦਾ ਏਰੀਆ ਹੈਗਾ ਜਾਂ ਇਹਦੇ ਆਲੇ ਦੁਆਲੇ ਪਿੰਡ ਨੇ, ਉਹਨਾਂ ਨੂੰ ਸਾਡੇ ਕੋਲੋਂ ਸਿਹਤ ਸੁਵਿਧਾਵਾਂ ਦੀ ਬਹੁਤ ਕਮੀ ਸੀ। ਡਾਕਟਰਸ ਪੈਰੀਫੇਰੀ ਦੇ ਵਿੱਚ ਨਹੀਂ ਸਨ ਪਹਿਲੇ ਵੀ। ਸਿਰਫ ਭੋਲ ਇੱਕ ਵਰਕਿੰਗ ਹਸਪੀਟਲ ਹੈ ਸਾਡਾ ਜਿਹੜਾ ਵਰਕਿੰਗ ਪ੍ਰੋਪਰ ਕਰ ਰਿਹਾ ਸਾਡਾ। ਉਸ ਤੋਂ ਇਲਾਵਾ ਤਲਵਾੜਾ ਏਰੀਆ ਦੇ ਵਿੱਚ ਕੋਈ ਵੀ ਸਾਡੇ ਕੋਲ ਪੰਜਾਬ ਸਰਕਾਰ ਦਾ ਕੋਈ ਵੀ ਉਪਰਾਲਾ ਹੈ ਨਹੀਂਗਾ ਜਿਹਦੇ ਵਿੱਚ ਸਾਨੂੰ ਫੈਸਿਲਿਟੀਜ਼ ਪੂਰੀਆਂ ਦਿੱਤੀਆਂ ਜਾਣ। ਹੁਣ ਆਹ ਆਮ ਆਦਮੀ ਕਲੀਨਿਕ ਖੁੱਲ੍ਹਣ ਦੇ ਨਾਲ ਇਹ ਜਿਹੜਾ ਘਾਟ ਹੈ ਹੈਲਥ ਸੈਕਟਰ ਦੀ, ਇਹ ਪੂਰੀ ਕੀਤੀ ਜਾ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹ ਇੱਕ ਤਾਂ ਲੋਕੇਸ਼ਨ ਬਹੁਤ ਅੱਛੀ ਹੈ, ਪ੍ਰੋਪਰ ਪਲੇਸ ਹੈਗਾ ਔਰ ਪੂਰਾ ਜਿਹੜਾ ਪੰਜਾਬ ਸਰਕਾਰ ਦੀ ਨਵੀਂ ਪਾਲਿਸੀ ਮੁਹੱਲਾ ਕਲੀਨਿਕ ਦੇ ਵਿੱਚ ਇਹ ਖੋਲ੍ਹਿਆ ਗਿਆ ਹੈ ਔਰ ਇਹ ਬ੍ਰੈਂਡ ਨਿਊ ਸਾਰਾ ਕੁਝ ਪ੍ਰੋਸੈਸਿੰਗ ਹੋ ਰਹੀ ਹੈ। ਸੋ ਇਸ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਆਮ ਪਬਲਿਕ ਨੂੰ ਦੇ ਵਿੱਚ ਜਿਹੜਾ ਹੈਗਾ ਇਹ ਇਨਡੋਰ ਤਾਂ ਨਹੀਂ ਹੈਗਾ, ਬਟ ਆਊਟਡੋਰ ਫੈਸਿਲਿਟੀ ਪ੍ਰੋਪਰ ਦਿੱਤੀ ਜਾਏਗੀ ਔਰ ਪੂਰੀ ਦਿੱਤੀ ਜਾਏਗੀ। ਜੋ ਪੰਜਾਬ ਸਰਕਾਰ ਦੀਆਂ ਫੈਸਿਲਿਟੀ ਦੇ ਮੁਤਾਬਕ ਇੱਥੇ 80 ਤਰ੍ਹਾਂ ਦੀਆਂ ਦਵਾਈਆਂ ਤੇ 38 ਟੈਸਟ ਨੇ। ਮੈਡੀਸਨ ਅਸੀਂ 80 ਦੀ ਬਜਾਏ 93 ਤਰ੍ਹਾਂ ਦੀਆਂ ਦਵਾਈਆਂ ਮੈਂ ਹਾਜੀਪੁਰ PHC ਤੋਂ ਭੇਜੀਆਂ ਨੇ। ਸੋ ਜੇ ਜਿੰਨੀ ਇਹਨਾਂ ਨੂੰ ਲੋੜ ਹੋਏਗੀ, ਐਜ਼ ਪਰ ਡਿਮਾਂਡ ਅਸੀਂ ਉਹਨਾਂ ਨੂੰ ਸਪਲਾਈ ਭੇਜਾਂਗੇ ਉੱਥੋਂ ਹਾਜੀਪੁਰ ਤੋਂ। ਇਹ ਡਾਇਰੈਕਟ ਵੀ ਇਹਨਾਂ ਦੀ ਪਾਲਿਸੀ ਪੰਜਾਬ ਸਰਕਾਰ ਦੀ ਹੈ ਵੀ ਡਾਇਰੈਕਟ ਵੀ ਡਿਮਾਂਡ, ਵੇਰਕਾ ਸਾਡਾ ਹੈੱਡਕੁਆਟਰ ਹੈ ਮੈਡੀਸਨ ਦਾ, ਉੱਥੋਂ ਡਾਇਰੈਕਟ ਵੀ ਮੰਗਾ ਸਕਦੇ ਆ, ਇਹਨਾਂ ਨੂੰ ਸਪਲਾਈ ਔਨ ਡੋਰ ਮਿਲੂਗੀ।
ਔਨ ਸਟੈਪ ਮਿਲੂਗੀ। ਇਹ ਜਿੰਨੇ BDPO ਦਫ਼ਤਰ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਇਸ ਮੁਕਾਮ ਤੱਕ ਪਹੁੰਚੇ ਵੀ ਅੱਜ ਇਹ ਸਾਡਾ ਮੁਹੱਲਾ ਕਲੀਨਿਕ ਚਾਲੂ ਹੋ ਗਿਆ ਹੈ। So thank you.
ਤੇ ਸਰ, ਇਹਦੀ ਟਾਈਮਿੰਗ ਕੀ ਰਹੇਗੀ ਮੁਹੱਲਾ ਕਲੀਨਿਕ ਦੀ?
ਟਾਈਮਿੰਗ ਸਰ, ਜਿਹੜੀ OPD timing ਹੈ, ਸਰਦੀਆਂ ਦੇ ਵਿੱਚ 9 ਤੋਂ 3 ਤੇ ਗਰਮੀਆਂ 'ਚ 8 ਤੋਂ 2 ਜੀ।
ਠੀਕ ਹੈ।
8 ਤੋਂ 2, ਗਰਮੀਆਂ 'ਚ 8 ਤੋਂ 2, ਸਰਦੀਆਂ 'ਚ 9।
ਆਪਣੇ ਟੈਸਟ ਹੁੰਦੇ, ਕਿਹੜੇ ਕਿਹੜੇ ਟੈਸਟ ਹੁੰਦੇ ਇੱਥੇ ਨਾ?
ਇਹਦੇ 38 ਟੋਟਲ ਟੈਸਟ ਹੈਗੇ ਆ, ਲਿਸਟ ਮੇਰੇ ਕੋਲ ਹੈ।
ਜੀ।
HB, TLC, DLC, platelet count, complete blood count, ESR, blood grouping, peripheral blood film, absolute eosinophil count, bleeding time, clotting time, MP slide, urine test, urine microscopy, urine proteins, urine microalbumin, stool for ova and blood, sputum, blood sugar, serum bilirubin, direct, indirect, serum creatinine, blood urea, uric acid, SGOT, SGPT, serum alkaline phosphatase, total proteins, albumin and AG ratio, total lipid profile, cholesterol, triglycerides, LDL, serum calcium, RA factor, CRP, urine culture and ਤੇ TSH।
Sir, ਸਾਰੇ ਟੋਟਲ ਫ੍ਰੀ ਹੈ?
ਸਾਰੇ ਟੋਟਲ ਫ੍ਰੀ ਆ ਜੀ। ਇਹਦੇ ਵਿੱਚ ਹੁੰਦਾ ਕੀ ਹੈ, ਇਹ ਟੈਸਟ ਜਿਹੜੇ ਹੈ ਅਸੀਂ ਇੱਥੋਂ ਸੈਂਪਲ ਲਵਾਂਗੇ। ਸਰਕਾਰ ਵੱਲੋਂ ਜਿਹੜੀ ਲੈਬ ਆਥੋਰਾਈਜ਼ਡ ਹੈ, ਉਹਦਾ ਇੱਕ ਨੁਮਾਇੰਦਾ ਆਏਗਾ, ਉਹ ਟੈਸਟ ਦੇ ਸੈਂਪਲਸ ਲੈ ਕੇ ਜਾਏਗਾ ਤੇ ਵਿਦਇਨ 24 ਆਵਰਸ ਤੇ ਨੈਕਸਟ ਡੇ ਜਿਹੜੇ ਆ ਉਹ ਰਿਪੋਰਟ ਮਿਲਦੀ ਹੈ ਜ਼ਿਆਦਾਤਰ ਕੇਸਿਸ ਦੇ ਵਿੱਚ। ਬਟ ਕਈ ਵਾਰੀ ਹੁੰਦਾ ਕੀ ਹੈ, ਡਿਲੇ ਥੋੜ੍ਹਾ ਜਿਹਾ ਇੱਕ ਦਿਨ ਦਾ ਡਿਲੇ ਹੋ ਜਾਂਦਾ ਹੈਗਾ, ਕਿਉਂਕਿ ਜੇ ਰਸ਼ ਜ਼ਿਆਦਾ ਹੋਏਗਾ ਤਾਂ ਫਿਰ ਥੋੜ੍ਹਾ ਜਿਹਾ ਹੁੰਦਾ ਪੇਸ਼ੈਂਟ ਨੂੰ, ਫਿਰ ਉਹ ਥਰਡ ਡੇ ਨਾਰਮਲ ਟੈਸਟ ਜਿਹੜੇ ਅਸੀਂ ਸਾਰਿਆਂ ਨੂੰ ਦੇ ਦਿੰਦੇ ਹਾਂ ਅਲਟਰਨੇਟਿਵ।
ਟਾਈਮਿੰਗ ਕੀ ਹੈ ਸਰ?
ਹਾਂਜੀ, ਟਾਈਮਿੰਗ ਸਰ 9 ਤੋਂ 3 ਅੱਜ ਕੱਲ੍ਹ ਸਰਦੀਆਂ ਤੇ ਗਰਮੀਆਂ ਦਾ 8 ਤੋਂ 2।
ਟਾਈਮਿੰਗ ਕੀ ਹੈ ਸਰ ਸਪੋਜ਼? ਠੀਕ।
ਜਿੰਨਾ OPD Punjab ਸਰਕਾਰ ਦੇ ਟਾਈਮਿੰਗ ਹੈ ਜੀ, ਉਹ ਸੇਮ ਹੈ। ਉਹ ਕਿਤੇ ਵੀ ਜਾਂ ਆਮ ਹਸਪੀਟਲ ਹੈ ਚਾਹੇ ਜਿਹੜਾ ਮਰਜ਼ੀ ਹੈ, ਪੰਜਾਬ ਸਰਕਾਰ ਦੇ ਟਾਈਮਿੰਗ ਇੱਕੋ ਹੀ ਹੈ।
ਕੀ ਜਾਣਨਾ ਪਾਓਗੇ ਕੀ ਹੈ?
ਮੈਂ ਅਮਰਪਾਲ ਸਿੰਘ ਜੋਹਲ, ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ ਤਲਵਾੜਾ। ਅੱਜ ਜਿਹੜਾ ਇਹ ਆਮ ਆਦਮੀ ਕਲੀਨਿਕ ਖੁੱਲ੍ਹਿਆ, ਇਹ ਆਮ ਪਬਲਿਕ ਦੀ ਬਹੁਤ ਦੇਰ ਦੀ ਡਿਮਾਂਡ ਸੀ, ਕਿਉਂਕਿ BBMB ਹਸਪਤਾਲ ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਬਿਲਕੁਲ ਇੱਕ ਬਿਲਕੁਲ ਜਿਹਨੂੰ ਕਹਿੰਦੇ ਆ ਵੀ ਨੈਗੇਟਿਵ ਇੱਥੇ ਲੋਕਾਂ ਲਈ ਪਹੁੰਚ ਪਹੁੰਚ ਚੁੱਕੀ ਸੀ। ਸਿਰਫ ਇੱਕ ਅੱਡਾ ਬਣ ਚੁੱਕਾ ਸੀ, ਰੈਫਰ ਅੱਡਾ। ਜੇ ਕੋਈ ਬੰਦਾ ਜਾਂਦਾ, ਕਿਸੇ ਨੂੰ ਹਲਕੀ ਜਿਹੀ ਸਾਹ ਦੀ ਪ੍ਰੋਬਲਮ ਆਈ, ਉਹਨੂੰ ਚੱਕ ਕੇ ਅੱਗੇ ਰੈਫਰ ਕਰ ਦਿੰਦੇ ਆ। ਰੈਫਰ ਕਰਕੇ ਅੱਗੇ ਹਸਪਤਾਲਾਂ 'ਚ ਪਹੁੰਚਾ ਦਿੰਦੇ ਪ੍ਰਾਈਵੇਟ। ਪ੍ਰਾਈਵੇਟ ਡਾਕਟਰ ਉਸ ਵੇਲੇ ਉਹਨੂੰ ਡਰਾ ਡਰੂ ਕੇ ਵੀ ਤੁਹਾਨੂੰ ਤਾਂ ਜੀ ਸਟੰਟ ਪੈਣਾ, ਉਹਨਾਂ ਨੂੰ ਡਰਾ ਕੇ ਉਹਨਾਂ ਕੋਲੋਂ ਮੋਟੀਆਂ ਜੇਬਾਂ 'ਚ ਉਹਨਾਂ ਕੋਲੋਂ ਰਕਮਾਂ ਖਿੱਚ ਲੈਂਦੇ ਆ। ਸੋ ਇਹ ਇੱਥੇ ਹੁਣ ਕਲੀਨਿਕ ਬਣਿਆ, ਇੱਕ ਡਾਕਟਰ ਸਾਹਿਬ ਵੀ ਅਪੁਆਇੰਟ ਹੋਏ ਆ। ਇੱਥੇ ਤੁਹਾਡੇ ਮੈਕਸੀਮਮ ਜਿੰਨੀਆਂ ਤੁਹਾਡੀ ਬੋਡੀ ਦੀਆਂ ਲੋੜਵੰਦ ਆ ਕੀ ਨਾ ਕਲੀਨਿਕ ਦੇ ਪ੍ਰਤੀ ਆਪਣਾ ਜਿਹੜੇ ਟੈਸਟ ਹੈ, ਉਹ ਸਾਰੇ ਬਿਲਕੁਲ ਫ੍ਰੀ ਹੋਣੇ ਆ। ਈਵਨ then ਤੁਹਾਡੀ ECG, ਤੁਹਾਡਾ ਜੇ ਕੋਈ ਮੇਜਰ ਟੈਸਟ ਵੀ ਹੈ, ਉਹ ਵੀ ਜੇ ਇੱਥੇ ਨਹੀਂ ਹੈ, ਉਹ ਬਾਹਰੋਂ ਜਿੱਥੋਂ ਮਰਜ਼ੀ ਇਹ ਟੈਸਟ ਕਰਾ ਕੇ ਦੇਣਗੇ, ਤੁਹਾਡਾ ਜੇਬ 'ਚ ਕੋਈ ਪੈਸਾ ਨਹੀਂ ਲੱਗੂਗਾ। ਇਹ ਇੱਕ ਬੜੀ ਵੱਡੀ ਦੇਣ ਹੈ ਸਾਡੇ ਇਲਾਕੇ ਨੂੰ ਔਰ ਇਹ ਬੜੀ ਇੱਕ ਸਾਡੇ MLA ਸਾਹਿਬ ਜੋ ਸਾਡੇ ਬੜੇ ਕਹਿ ਲਓ ਵੀ ਇੱਕ ਧਰਮਾਤਮਾ ਦਾ ਰੂਪ ਹੀ ਬਣ ਕੇ ਸਾਡੇ ਇਸ ਇਲਾਕੇ 'ਚ ਆਏ ਆ ਔਰ ਇਹਨਾਂ ਨੇ ਆਪਣਾ ਪੂਰਾ ਯੋਗਦਾਨ ਪਾਇਆ ਹੋਇਆ ਇਸ ਤਲਵਾੜੇ ਦੀ ਵੀ ਦਿਸ਼ਾ ਸੁਧਾਰਨ ਲਈ। ਉਹ ਇਹਨਾਂ ਨੇ ਪਹਿਲਾ ਕਦਮ ਇਹਨਾਂ ਨੇ ਚੱਕਿਆ ਔਰ ਇਹਨਾਂ ਨੇ ਆਵਾਜ਼ ਵੀ ਬੜੀ ਉਠਾਈ ਹੈ। ਜਿੱਦਾਂ ਹੁਣ ਸਿਧਾਣੀ ਪਿੰਡ ਦੀ ਸੀ, ਜਦ ਲੋਕਾਂ ਨੂੰ ਨਹੀਂ ਸੀ ਪਤਾ ਸਿਧਾਣੀ ਪਿੰਡ ਬਾਰੇ ਵੀ ਸਿਧਾਣੀ ਪਿੰਡ ਹੈ ਕਿਹੜਾ। ਸਿਧਾਣੀ ਪਿੰਡ ਦੀ ਆਵਾਜ਼ ਉਹਦੇ ਵਿਧਾਨ ਸਭਾ 'ਚ ਅੱਜ ਉਠਾਈ ਹੈ ਔਰ ਉਹ ਗੂਗਲ 'ਤੇ ਅੱਜ ਇੰਨਾ ਟਰੋਲ ਹੋ ਰਿਹਾ। ਤੁਸੀਂ ਦੇਖੋਗੇ ਸਿਧਾਣੀ ਪਿੰਡ ਬਾਰੇ ਗੂਗਲ 'ਤੇ ਜਾ ਕੇ ਸਰਚ ਕਰੋ, ਮੈਕਸੀਮਮ ਟਰੋਲ ਹੋ ਰਿਹਾ। ਲੋਕੀ ਪੰਜਾਬ ਦੇ ਦੇਖ ਰਹੇ ਆ, ਸੋਚ ਰਹੇ ਆ ਵੀ ਇਹ ਕਿਹੜਾ ਪਿੰਡ ਇਹੋ ਜਿਹਾ ਜਿਹੜਾ ਪੰਜਾਬ 'ਚ ਹੁੰਦੇ ਆ ਵੀ ਹਿਮਾਚਲ 'ਚ ਹੈ। ਇਹ ਕਿੰਨੀ ਵੱਡੀ ਤਰਾਸਦੀ ਹੈ ਇੱਕ ਸਾਡੇ ਸ਼ਹਿਰ ਦੀ। ਹੁਣ ਪਿੰਡ 'ਚ ਜਾਣ ਵਾਲਿਆਂ ਨੂੰ ਉੱਥੋਂ ਟੋਲ ਟੈਕਸ ਜਾ ਕੇ ਦੇਣਾ ਪੈਂਦਾ ਹਿਮਾਚਲ ਦਾ। ਔਰ ਉਹਦੇ ਲਈ ਇਹਨਾਂ ਨੇ ਆਵਾਜ਼ ਉਠਾਈ। ਫਿਰ ਇਹਨਾਂ ਨੇ ਆਵਾਜ਼ ਉੱਚੀ ਬੱਸੀ ਦੀ ਉਠਾਈ। ਉੱਚੀ ਬੱਸੀ ਵਿੱਚ ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਕੋਈ ਸਹੂਲਤ ਨਹੀਂ ਹੈ, ਉੱਥੇ ਕੰਸਟਰਕਸ਼ਨ ਨਹੀਂ ਕਰ ਸਕਦੇ, ਕੋਈ ਕੁਛ ਨਹੀਂ ਕਰ ਸਕਦੇ, ਉਹਦੀ ਆਵਾਜ਼ ਵੀ ਉਠਾਈ ਇਹਨਾਂ ਨੇ। ਅਤੇ ਇਹਨਾਂ ਨੇ ਇਸ ਕਲੀਨਿਕ ਦੇ ਵਿੱਚ ਜੋ ਸਾਨੂੰ ਸਹੂਲਤਾਂ ਮਿਲ ਰਹੀਆਂ ਉਹ ਬਹੁਤ ਪਬਲਿਕ ਲਈ ਅੱਛੀਆਂ ਔਰ ਸਾਨੂੰ ਉਹ ਇੱਕ ਨਸੈਸਿਟੀ ਸੀ, ਲੋੜ ਸੀ।
ਉਦਘਾਟਨ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਅੱਜ ਬਹੁਤ ਜ਼ਿਆਦਾ ਆਪਣੇ ਤਲਵਾੜਾ ਦੇ ਨਿਵਾਸੀਆਂ ਵਾਸਤੇ ਖੁਸ਼ ਹੈਗੀ ਹਾਂ ਕਿ ਸਾਨੂੰ ਇੱਕ ਸਾਡੇ ਐਮਐਲਏ ਸਾਹਿਬ ਸ਼੍ਰੀ ਕਰਮਵੀਰ ਘੁੰਮਣ ਜੀ ਨੇ ਸਾਨੂੰ ਇਹ ਮੁਹੱਲਾ ਕਲੀਨਿਕ ਦਿੱਤਾ, ਜਿਹੜੀ ਕਿ ਸਾਡੇ ਤਲਵਾੜਾ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਸਾਡੇ ਤਲਵਾੜਾ ਇੱਕ ਸਿੱਖਿਆ ਵਾਸਤੇ ਤੇ ਇੱਕ ਇਹਦੇ ਸਵਾਸਥ ਵਾਸਤੇ ਬਹੁਤ ਜ਼ਿਆਦਾ ਪਿਛੜਿਆ ਹੋਇਆ ਹੈ। ਸਵਾਸਥ ਸੇਵਾਵਾਂ ਸਾਡੇ ਕੋਲ ਨਾ ਦੇ ਬਰਾਬਰ ਹੈਗੀਆਂ ਨੇ। ਇਸ ਲਈ ਇਹ ਜਿਹੜਾ ਮੁਹੱਲਾ ਕਲੀਨਿਕ ਖੁੱਲਿਆ, ਇੱਕ ਗਰੀਬ ਅਮੀਰ ਹਰੇਕ ਤਬਕੇ ਦੇ ਬੰਦੇ ਵਾਸਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਸਾਡੇ ਐਮਐਲਏ ਸਾਹਿਬ ਨੇ।
ਜਦੋਂ ਉਦਘਾਟਨ ਹੋਇਆ, ਇਹਦੇ ਬਾਰੇ ਕੀ ਕਹੋਗੇ ਤੇ ਕਿੱਦਾਂ ਕੀ ਸੁਣੋਗੇ?
ਪਹਿਲੇ ਤਾਂ ਭਗਵੰਤ ਮਾਨ ਸਰਕਾਰ ਦਾ ਤੇ ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਵੱਲੋਂ, ਬਲਾਕ ਤਲਵਾੜਾ ਵੱਲੋਂ। ਗੱਲ ਇਹ ਹੈ ਜੀ, ਕਾਫੀ ਸਮੇਂ ਤੋਂ ਸ਼ਹਿਰ ਵਿੱਚ ਸਿਹਤ ਸਹੂਲਤਾਂ ਦੀ ਕਮੀ ਰਹੀ ਹੈ। ਉਹਨੂੰ ਪੂਰਾ ਕਰਨ ਵਾਸਤੇ ਭਗਵੰਤ ਸਰਕਾਰ ਨੇ ਕਾਫੀ ਬਜਟ, ਐਤਕੀ ਬਜਟ 'ਚ ਵੀ ਪੈਸਾ ਰੱਖਿਆ ਆ ਔਰ ਆਉਣ ਵਾਲੇ ਟਾਈਮ 'ਚ ਜੋ ਸਰਕਾਰ ਨੇ ਵਿਸ਼ਵਾਸ ਦਿਵਾਇਆ ਆ ਔਰ ਸਾਨੂੰ ਪੂਰੀ ਉਮੀਦ ਹੈ ਕਿ ਉਹ ਪੂਰਾ ਹੋਊਗਾ। BBMB hospital ਦੀ ਵੀ ਕਾਇਆਕਲਪ ਹੋਏਗੀ। ਅੱਜ ਦਾ ਮੇਨ ਜਿਹੜਾ ਕੰਮ ਸੀਗਾ ਆਮ ਆਦਮੀ ਕਲੀਨਿਕ ਦਾ, ਉਹ ਅੱਜ ਲੋਕ ਅਰਪਣ ਕਰ ਦਿੱਤਾ ਆ। ਇੱਥੋਂ ਸਾਰੇ ਸ਼ਹਿਰ ਨੂੰ ਜਿਹੜਾ ਮਰਜ਼ੀ ਆਵੇ, ਟੈਸਟ ਫ੍ਰੀ ਨੇ, ਦਵਾਈਆਂ ਫ੍ਰੀ ਨੇ, ਡਾਕਟਰ ਸਾਹਿਬ ਨੇ। ਇੱਕ ਆਸ ਬੱਝ ਗਈ ਹੈ ਸ਼ਹਿਰ ਵਾਸੀਆਂ ਨੂੰ ਕਿ ਆਉਣ ਵਾਲੇ ਟਾਈਮ ਵਿੱਚ ਸਿਹਤ ਸਹੂਲਤਾਂ ਅੱਗੇ ਨਾਲੋਂ ਹੋਰ ਬਿਹਤਰ ਹੋਣਗੀਆਂ, ਜਿਹਦੇ ਲਈ ਅਸੀਂ ਐਮਐਲਏ ਸਾਹਿਬ ਦਾ, ਸਰਦਾਰ ਕਰਮਵੀਰ ਸਿੰਘ ਘੁੰਮਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ। ਧੰਨਵਾਦ।
ਆਮ ਆਦਮੀ ਪਾਰਟੀ ਦੀ ਸ਼ਹਿਰ ਦੀ ਟੀਮ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪ੍ਰਣਾਮ, ਨਮਸਕਾਰ, ਜੈ ਸ਼੍ਰੀ ਰਾਮ। ਅੱਜ ਡਾਕਟਰ ਸਾਹਿਬ ਬੈਠੇ ਨੇ ਆਪਣੇ ਐਸਐਮਓ ਸਾਹਿਬ ਪੂਰੀ ਸਾਹਿਬ ਔਰ ਨਵੇਂ ਡਾਕਟਰ ਸਾਹਿਬ ਸਾਡੇ ਇੱਥੇ ਜਿਹੜੇ ਆਏ ਨੇ, ਫਾਰਮਾਸਿਸਟ ਆਏ ਨੇ, ਲੈਬ ਵੱਲ ਨੂੰ ਉਹ ਵਾਲੇ ਡਾਕਟਰ ਸਾਹਿਬ ਆਏ ਨੇ, ਸਾਰੇ ਇੱਥੇ ਸਟਾਫ ਦੀ ਜਿਹੜੀ ਨਵੀਂ ਭਰਤੀ ਹੋਈ ਉਹਨਾਂ ਦਾ ਵੀ ਮੈਂ thanks ਕਰਦਾ। ਔਰ ਤਲਵਾੜਾ ਸ਼ਹਿਰ ਨੂੰ ਸਾਰੇ ਜਿੰਨੇ ਸ਼ਹਿਰ ਵਾਸੀ ਨੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਸ਼ਿਵਰਾਤਰੀ ਦੇ ਤਿਉਹਾਰ ਦੀ, ਸ਼ਿਵਰਾਤਰੀ ਦੇ ਦਿਨ ਦੀ। ਅੱਜ ਤੇ ਕੱਲ੍ਹ ਦਾ ਦਿਨ ਜਿਹੜਾ ਲੰਘ ਕੇ ਗਿਆ, ਲੋਕਾਂ ਨੇ ਬਹੁਤ ਖੁਸ਼ੀ ਦੇ ਨਾਲ ਇਹ ਸ਼ਿਵਜੀ ਮਹਾਰਾਜ ਦਾ ਜਿਹੜਾ ਦਿਨ ਆ ਮਨਾਇਆ ਔਰ ਉਹਨਾਂ ਦੇ ਦਿਨ ਦੇ ਉੱਤੇ ਹੀ ਇਹ ਜਿਹੜਾ ਉਦਘਾਟਨ ਅੱਜ ਆਮ ਆਦਮੀ ਕਲੀਨਿਕ ਦਾ ਤੁਸੀਂ ਸਾਰਿਆਂ ਨੇ ਕੀਤਾ ਹੈ। ਔਰ ਬੜੀ ਲੰਬੇ ਸਮੇਂ ਦੀ ਮੰਗ, ਲੰਬੇ ਸਮੇਂ ਦੀ ਜਿਹੜੀ ਲੋਕਾਂ ਦੀ ਡਿਮਾਂਡ ਜਿਹੜੀ ਪੂਰੀ ਹੋਈ ਹੈ ਅੱਜ, ਕਿਉਂਕਿ ਜਿਹੜੀ ਇਹ ਜਗ੍ਹਾ ਆ ਆਮ ਆਦਮੀ ਕਲੀਨਿਕ ਤਾਂ ਵੱਖਰੀ ਗੱਲ ਆ ਬਣ ਗਿਆ ਇੱਥੇ, ਪਰ ਜਿਹੜੀ ਇਹ ਜਗ੍ਹਾ ਹੈ ਜਦੋਂ ਅਸੀਂ ਇੱਥੇ ਪਹਿਲੀ ਵਾਰ ਆਏ ਸੀਗੇ ਤਾਂ ਦੁਕਾਨਦਾਰ ਮੇਰੇ ਵੀਰ ਸਾਰੇ ਮਗਰ ਖੜੇ ਆ, ਇਹਨਾਂ ਨੂੰ ਪਤਾ ਇੱਥੇ ਕੀ ਹਾਲਾਤ ਸੀਗੇ, ਇੰਨੀ ਗੰਦਗੀ, ਇੰਨਾ ਗੰਦ ਇੱਥੇ ਸੀਗਾ, ਲੋਕਾਂ ਦਾ ਖੜਨਾ ਵੀ ਔਖਾ ਹੋਇਆ ਹੁੰਦਾ ਸੀ। ਉਸ ਤੋਂ ਬਾਅਦ ਅਸੀਂ ਇੱਥੇ ਸੋਚਿਆ ਕਿ ਇੱਥੇ ਕੋਈ ਸ਼ੈੱਡ ਬਣਾ ਕੇ ਲੋਕਾਂ ਦੇ ਬੈਠਣ ਨੂੰ ਜਗ੍ਹਾ ਬਣਾਈਏ, ਪਰ ਸ਼ਹਿਰ ਦੇ ਲੋਕਾਂ ਦੀ ਮੰਗ ਸੀਗੀ ਕਿ ਆਮ ਆਦਮੀ ਕਲੀਨਿਕ ਜਦੋਂ ਪੰਜਾਬ ਸਰਕਾਰ ਵੱਲੋਂ ਦਿੱਤੇ ਜਾਣੇ ਨੇ ਤਾਂ ਇੱਥੇ ਆਮ ਆਦਮੀ ਕਲੀਨਿਕ ਬਣਾਇਆ ਜਾਵੇ। ਔਰ ਤੁਹਾਡੀ ਮੰਗ ਜਿਹੜੀ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਾਈ, ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਈ, ਔਰ ਉਹਨਾਂ ਨੇ ਇਹ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਮੈਂ ਕਹਿ ਸਕਦਾ ਕਿ ਪਹਿਲਾ ਜਿਹੜਾ ਪੋਟਾ ਕੈਬਨ ਜਿਹੜਾ ਆਮ ਆਦਮੀ ਕਲੀਨਿਕ ਤਲਵਾੜੇ ਦੇ ਵਿੱਚ ਬਣਿਆ। ਨਹੀਂ ਤਾਂ ਜਿਹੜੇ ਕਿਸੇ ਸੇਵਾ ਕੇਂਦਰ ਨੂੰ ਆਪਾਂ ਡਿਵੈਲਪ ਕਰਤਾ, ਕਿਸੇ ਡਿਸਪੈਂਸਰੀ ਨੂੰ ਡਿਵੈਲਪ ਕਰਤਾ, ਕਿਸੇ ਨੂੰ ਹੋਰ ਚੀਜ਼ ਨੂੰ ਡਿਵੈਲਪ ਕਰ ਦਿੱਤਾ ਔਰ ਬਿਲਕੁਲ ਫਰੈਸ਼, ਕਿਉਂਕਿ ਸਾਰਿਆਂ ਨੇ ਬਣਦਾ ਵੇਖਿਆ, ਇਹ 'ਚ ਤਾਂ ਇਹ ਵੀ ਨਹੀਂ ਕਹਿ ਸਕਦੇ ਕਿ ਕੋਈ ਪੁਰਾਣੀਆਂ ਇੱਟਾਂ ਲਾਤੀਆਂ ਜੀ, ਪੁਰਾਣਾ ਕੁਝ ਬਣਾਤਾ ਜੀ, ਸੀਮੈਂਟ ਨਹੀਂ ਲੱਗਾ ਸਹੀ, ਸਾਰਾ ਕੁਝ ਹੀ ਬਣਿਆ ਬਣਾਇਆ ਲਿਆਂਦਾ। ਔਰ ਤਕਰੀਬਨ 40 ਲੱਖ ਰੁਪਈਆ ਇਹ ਜਿਹੜਾ ਆਮ ਆਦਮੀ ਕਲੀਨਿਕ ਇਹ 'ਚ ਬਣ ਕੇ ਤਿਆਰ ਹੋਇਆ। ਔਰ ਨਵੇਂ ਡਾਕਟਰ ਸਾਹਿਬਾਨ ਦੀ ਭਰਤੀ ਹੋਈ ਹੈ, ਤਿੰਨੇ ਜਿਹੜੇ ਸਟਾਫ ਦੇ ਮੈਂਬਰ ਆ, ਇਹ ਵੀ ਨਹੀਂ ਗਾ ਕਿ ਕਿਸੇ ਡਿਸਪੈਂਸਰੀ ਦੇ ਵਿੱਚੋਂ ਕੱਢ ਕੇ ਇੱਥੇ ਫਿੱਟ ਕਰਤੇ ਆ ਨਾ, ਬਿਲਕੁਲ ਨਵੇਂ ਫਰੈਸ਼ਰ ਸਾਡੇ ਡਾਕਟਰ ਸਾਹਿਬ ਕਿੱਥੇ ਗਏ?
ਡਾਕਟਰ ਸਾਹਿਬ
ਪੋਸਟਿੰਗ ਹੈ ਡਾਕਟਰ ਸਾਹਿਬ ਦੀ।
ਆ ਜਾਓ ਮਾੜਾ ਜਿਹਾ ਇੱਧਰ ਆ ਜਾਓ।
ਇਹ ਤੁਹਾਡੇ ਡਾਕਟਰ ਨੇ ਇੱਥੋਂ ਦੇ, ਇੱਕ ਤਾੜੀ ਇਹਨਾਂ ਦੇ ਨਾਂ ਤੇ ਮਾਰੋ। ਔਰ ਪਹਿਲੀ ਪੋਸਟਿੰਗ ਹੋਈ ਹੈ ਔਰ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ ਕਿ ਕਿਸੇ ਨੂੰ ਕਿਹਾ ਤਾਂ ਨਹੀਂ, ਜੋ ਇਹਨਾਂ ਦੀ ਕਾਬਲੀਅਤ ਸੀ ਉਹਦੇ ਮੁਤਾਬਕ ਇਹਨਾਂ ਨੂੰ ਜੌਬ ਮਿਲ ਗਈ, ਜੋ ਕਾਬਲ ਬੱਚਾ ਸੀ ਉਹਨੂੰ ਜੌਬ ਮਿਲ ਗਈ। ਔਰ ਪਹਿਲੀ ਪੋਸਟਿੰਗ ਇਹਨਾਂ ਦੀ ਇੱਥੇ ਹੋਈ ਹੈ ਔਰ 38 ਤਰ੍ਹਾਂ ਦੇ ਟੈਸਟ ਇੱਥੇ ਬਿਲਕੁਲ ਫ੍ਰੀ ਹੋਣੇ ਕਰਨੇ ਲੋਕਾਂ ਦੇ, 38 ਤਰ੍ਹਾਂ ਦੇ, ਔਰ 80 ਤਰ੍ਹਾਂ ਦੀਆਂ ਦਵਾਈਆਂ, 80 ਤਰ੍ਹਾਂ ਦੀਆਂ ਦਵਾਈਆਂ ਬਿਲਕੁਲ ਫ੍ਰੀ ਇੱਥੋਂ ਲੋਕਾਂ ਨੂੰ ਮਿਲਣੀਆਂ ਕਰਨੀਆਂ। ਔਰ ਦਵਾਈ ਦੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣੀ ਇੱਥੇ ਕਦੀ ਵੀ। ਇਹ ਨਹੀਂ ਕਿ ਅੱਜ ਉਦਘਾਟਨ ਹੋਇਆ ਮਹੀਨਾ ਕੁ ਰਹਿਣਗੇ ਜੀ ਮੁੜ ਕੇ ਮੁੱਕ ਜਾਣਗੇ, ਨਾ, ਬਿਲਕੁਲ ਜਦੋਂ ਤੁਸੀਂ ਦਵਾਈ ਲੈਣ ਆਓਗੇ ਇੱਥੋਂ 80 ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਬਿਲਕੁਲ ਮੁਫਤ ਦੇ ਵਿੱਚ ਲੋਕਾਂ ਨੂੰ ਮਿਲਣਗੀਆਂ। ਤਗੜੇ ਬੰਦੇ ਨੂੰ ਸ਼ਾਇਦ ਇਹਦਾ ਘੱਟ ਲਾਭ ਹੋਵੇ, ਜਿਹੜਾ ਅਮੀਰ ਬੰਦਾ ਹੈ, ਉਹਨੂੰ ਸ਼ਾਇਦ ਆਮ ਆਦਮੀ ਕਲੀਨਿਕ ਪਸੰਦ ਨਾ ਆਵੇ। ਦੂਜੀਆਂ ਧਿਰਾਂ ਵਾਲੇ, ਮੈਂ ਕਿਸੇ ਦੇ ਖਿਲਾਫ ਕਦੀ ਨਹੀਂ ਕੋਈ ਬੋਲਦਾ ਹੁੰਦਾ, ਪਰ ਜੇ ਦੂਸਰੀਆਂ ਧਿਰਾਂ ਵਾਲੇ ਆ, ਕੋਈ ਵੀ ਧਿਰ ਆ, ਉਹਨਾਂ ਨੂੰ ਸ਼ਾਇਦ ਇਹ ਚੀਜ਼ ਨਾ ਚੰਗੀ ਲੱਗੇ, ਪਰ ਜਿਹੜਾ ਗਰੀਬ ਬੰਦਾ ਆ, ਜਿਹੜਾ ਲੋੜਵੰਦ ਪਰਿਵਾਰ ਆ, ਉਹਦੇ ਵਾਸਤੇ ਇਹ ਚੀਜ਼ ਬਹੁਤ ਵੱਡੀ ਚੀਜ਼ ਹੈ। ਜਿਹਦੀ ਜੇਬ ਦੇ ਵਿੱਚ 200 ਰੁਪਈਆ ਔਰ ਬਾਹਰੋਂ ਮੈਡੀਕਲ ਸਟੋਰ ਤੋਂ ਦਵਾਈ 500 ਦੀ ਆਉਣੀ ਆ, ਉਹਦੇ ਵਾਸਤੇ ਬਹੁਤ ਵੱਡੀ ਚੀਜ਼ ਹੈ। ਉਹਦੇ ਵਾਸਤੇ ਇਹ ਆਮ ਆਦਮੀ ਕਲੀਨਿਕ ਰੱਬ ਤੋਂ ਘੱਟ ਚੀਜ਼ ਨਹੀਂ ਹੈਗੀ। ਉਹਦੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਮੇਰੀ ਜੇਬ ਦੇ ਵਿੱਚ 200 ਰੁਪਈਆ, ਮੈਂ 200 ਰੁਪਈਆ ਮੇਰੀ ਜੇਬ ਦੇ ਵਿੱਚ, ਮੈਂ ਬੱਚਿਆਂ ਵਾਸਤੇ ਕੁਛ ਲੈ ਜੂ, ਮੈਂ ਪਰਿਵਾਰ ਵਾਸਤੇ ਸਬਜ਼ੀ ਲੈ ਜੂ, ਮੈਂ ਬੱਚਿਆਂ ਵਾਸਤੇ ਕੋਈ ਨਾ ਕੋਈ ਚੀਜ਼ ਸਕੂਲ ਦੀ ਲੈ ਜਾਊਂਗਾ, ਦਵਾਈ ਮੈਨੂੰ ਇੱਥੋਂ ਫ੍ਰੀ ਮਿਲ ਜੂ। ਠੀਕ ਹੈ, ਸਾਡਾ ਜਿਹੜਾ ਤਲਵਾੜਾ ਆ, ਸਿਹਤ ਸਹੂਲਤਾਂ ਪੱਖੋਂ ਬਹੁਤ ਪਿੱਛੇ ਆ ਅਸੀਂ, ਕੋਈ ਸੁਵਿਧਾ ਇੱਥੇ ਨਹੀਂ ਗੀ। ਸਾਡੇ ਸੀਐਮ ਸਾਹਿਬ ਪਿਛਲੇ ਹਫਤੇ ਆਏ ਸੀਗੇ ਮੁਕੇਰੀਆਂ ਦੇ ਵਿੱਚ ਔਰ ਸਾਡੀਆਂ ਜਿਹੜੀਆਂ ਇੱਥੋਂ ਦੀਆਂ ਸੁਸਾਇਟੀਆਂ ਸਨ, ਸਾਰੇ ਲੋਕਾਂ ਦੀ ਮੰਗ ਸੀ। ਔਰ ਸ਼ਿਵਮ ਜੀ ਇੱਥੇ ਬੋਲੇ ਸੀਗੇ, ਆਪਣੇ ਪੁਰੀ ਸਾਹਿਬ ਹੋਣੀ ਬੋਲ ਕੇ ਗਏ ਨੇ ਉਦੋਂ ਉੱਥੇ ਸੀਐਮ ਸਾਹਿਬ ਦੇ ਅੱਗੇ, ਔਰ ਸੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਬੀਬੀਐਮਬੀ ਵਾਲਾ ਹਸਪੀਟਲ ਆਪਾਂ ਵਧੀਆ ਬਣਾ ਕੇ ਦਿਖਾਉਣਾ। ਉਹਦਾ ਦਾ ਪ੍ਰੋਸੈਸ ਵੀ ਸ਼ੁਰੂ ਹੋ ਗਿਆ। ਮੈਨੂੰ ਇਹ ਵੀ ਪਤਾ ਹੈ, ਕਿਉਂਕਿ ਸੈਕਟਰੀ ਸਾਹਿਬ ਨੇ ਮੈਨੂੰ ਕਿਹਾ ਕਿ ਆਪਾਂ ਰਿਪੋਰਟਸ ਮੰਗਵਾ ਰਹੇ ਹਾਂ ਸਾਰੀਆਂ, ਕਿ ਜਿਹੜੀ ਡਿਮਾਂਡ ਤੁਸੀਂ ਸੀਐਮ ਸਾਹਿਬ ਦੇ ਅੱਗੇ ਰੱਖੀ ਹੈ, ਉਹ ਬਹੁਤ ਜਲਦੀ ਜਿਹੜੀਆਂ ਤੁਹਾਡੀਆਂ ਡਿਮਾਂਡਸ ਨੇ ਪੂਰੀਆਂ ਹੋਣੀਆਂ।